ਜੀ ਮਿੱਤਰੋ, ਤੇ ਆਪਾਂ ਕੀਤਾ ਖੂਹ ਭਰ ਗਿਆ ਸੀਗਾ ਸਾਰਾ, ਤਾਂ ਰੱਖਿਆ ਜਨਰੇਟਰ ਤੇ ਨਵੀਂ ਪਾਈਪ ਲਾਈ ਹੈ, ਫਲਾਂਚੀਆਂ ਦੂਰੀ ਵਰ ਕਸੀਆਂ ਨਾਲ ਪਾਈਪਾਂ ਦੇ। ਤੇ ਹੁਣ ਆਪਾਂ ਕੀਤਾ ਤੜਕੇ ਥੋੜ੍ਹਾ ਜਿਹਾ ਬਲੌਗ ਬਣਾਇਆ ਸੀ, ਕੁਛ ਹੁਣ ਬਣਾਉਣ ਲੱਗੇ ਹਾਂ। ਤੇ ਆ ਪੱਥਰ ਤਾਂ ਚੱਕਿਆ ਤੇ ਫੀਟਰ ਤਾਂ ਚੱਕਿਆ ਟਰੈਕਟਰ ਨਾਲ। ਤੇ ਤੜਕੇ ਦੀ ਆਪਾਂ ਮਿੱਤਰੋ ਰੋਟੀ ਨਹੀਂ ਖਾਧੀ, ਗੁੱਸਾ ਸੀ ਥੋੜ੍ਹਾ ਜਿਹਾ, ਘਰ ਦੇ ਵੀ ਲੜੀ ਜਾਂਦੇ ਸੀਗੇ। ਚਾਰ ਵੱਜ ਕੇ ਬੱਤੀ ਮਿੰਟ ਹੋ ਗਏ ਆ ਤੇ ਅੱਜ ਵੇਖਣਾ ਹੀ ਸੀਗਾ ਕਿੰਨਾ ਕੁ ਚਿਰ ਚੱਲਦਾ ਸਰੀਰ। ਤੜਕੇ ਦੀ ਰੋਟੀ ਨਹੀਂ ਖਾਧੀ, ਉਵੇਂ ਹੀ ਲੱਗਿਆ ਮੈਂ ਤੜਕੇ ਦਾ ਇੱਥੇ ਹੀ। ਤੇ ਆਹ ਕੱਸੀਆਂ ਸਾਰਾ ਕੁਛ ਕੀਤਾ, ਹੁਣ ਵੇਹਨੇ ਆ। ਬਾਕੀ ਇਹ ਪਾਣੀ ਯਾਰ ਚੱਕਣਾ ਨਹੀਂ ਇਹਨੇ। ਅੱਗੇ ਵੀ ਕੀਤਾ ਸੀ, ਅੱਗੇ ਵੀ ਇੱਥੇ ਤਾਂ ਧਰਿਆ ਸੀਗਾ ਉੱਪਰ, ਚੱਕਿਆ ਹੀ ਨਹੀਂ ਪਾਣੀ। ਹੁਣ ਫੇਰ ਵੇਖੀ ਇਹਨੇ ਪੰਗਾ ਲਏ। ਹੁਣ ਮੈਂ ਲਾਊਂਗਾ, ਹਜੇ ਤੇਲ ਬਦਲਣ ਵਾਲਾ ਪਿਆ ਫੀਟਰ ਦਾ, ਦੋ ਵਾਰੀ ਬਦਲਤਾ ਦਸਾਂ ਦਿਨਾਂ ਦੇ ਵਿੱਚ, ਦੋ ਵਾਰੀ ਤੇਲ ਬਦਲਤਾ। ਤੇ ਹੁਣ ਚਲਾ ਕੇ ਵੇਹਨੇ, ਤੇਲ ਬਦਲਣ ਵਾਲਾ ਪਿਆ, ਮਗਲੈਲ ਫਿਲਟਰ ਬਦਲਣ ਵਾਲਾ ਇਹਦਾ ਫਿਲਟਰ, ਡੀਜ਼ਲ ਫਿਲਟਰ ਹਜੇ ਸਾਰਾ ਬਦਲੂੰਗਾ, ਫਿਰ ਕੱਲ੍ਹ ਨੂੰ ਚੱਲ ਚਲਾਵਾਂਗੇ। ਅਜੇ ਤਾਂ ਵਾਲੀ ਕੱਸਣ ਵਾਲੀ ਪਈ ਆ ਪਾਈਪ ਤੇ ਨੀਲੀ ਪਾਈਪ ਕੱਸੀ ਆ ਇਕੱਲੀ। ਦੇਖੋ ਕੀ ਬਣਦਾ, ਤੜਕੇ ਦੇ ਖਪੀ ਜਾਂਦੇ ਆ। ਬਾਬਾ ਰੱਬ ਨੇ ਵੀ ਠੰਡ ਕਰ ਛੱਡੀ, ਹਵਾ ਚੱਲੀ ਜਾਂਦੀ, ਜਵਾਰ ਹਿੱਲੀ ਜਾਂਦੀ। ਦੇਖੋ ਸੁਬਾਹ ਵੀ ਠੰਡ ਸੀਗੀ, ਹੁਣ ਵੀ ਹੁਣ ਥੋੜ੍ਹੀ ਜਿਹੀ ਹਵਾ ਤੇਜ਼ ਹੋਈ ਹੈ ਚਾਰ ਬੱਤੀ 'ਤੇ। ਤੇ ਬਾਕੀ ਬਹੁਤ ਔਖਾ ਮਿੱਤਰੋ, ਇੱਕ ਕਿਸਮਤ ਨਹੀਂ ਸਾਥ ਦੇ ਰਹੀ, ਇੱਕ ਇਹ ਬੋਰ ਨੇ। ਅੱਗੇ ਮੈਂ ਪਹਿਲਾਂ ਦਸ ਦਿਨ ਪਹਿਲਾਂ ਖੱਪ ਕੇ ਹਟਿਆ ਇਹਦੇ, ਪੌੜੀਆਂ ਪੂੜੀਆਂ ਬਣਾਈਆਂ ਸੀ, ਇੱਥੇ ਰੱਖਿਆ ਸੀ ਥੱਲੇ ਜਮਾਂ, ਹੁਣ ਇੱਥੇ ਤਾਂ ਰੱਖਣਾ ਪਿਆ। ਕਿਸਮਤ ਬਾਹਲੀ ਸਾਥ ਨਹੀਂ ਦੇ ਰਹੀ ਮਿੱਤਰੋ, ਕੀ ਕਰਗੇ। ਇੱਕ ਰੋਟੀ ਨਹੀਂ ਖਾਧੀ ਗਈ, ਗੁੱਸਾ ਆ ਹੀ ਜਾਂਦਾ ਗਾ, ਭੈਣ ਚੋ ਖਪੀ ਜਾਵਾਂਗੇ ਯਾਰ, ਬਹੁਤ ਔਖਾ। ਕਿਸਮਤ ਨਾ ਕਿਸੇ ਦੀ ਮਾੜੀ ਹੁੰਦੀ, ਕਿਸਮਤ ਚੰਗੀ ਹੁੰਦੀ ਫਿਰ ਆਪਾਂ ਇੱਥੇ ਹੋਣਾ ਸੀਗਾ, ਕਿਤੇ ਚੰਗੇ ਕੱਪੜੇ ਪਾ ਕੇ ਬੈਠਾ ਹੋਣਾ ਕੁਰਸੀ 'ਤੇ।